ਆਉਣ ਵਾਲੇ ਦਿਨਾਂ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਵਿੱਚ Yellow ਅਲਰਟ ਹੈ ਜਿਹੜਾ ਉਹ ਜਾਰੀ ਕੀਤਾ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਮਹੀਨੇ ਨਾਲੋਂ ਇਸ ਮਹੀਨੇ ਦੇ ਵਿੱਚ ਪੰਜਾਹ ਪਰਸੈਂਟ ਬਾਰਿਸ਼ ਹੈ ਜਿਹੜੀ ਉਹ ਜ਼ਿਆਦਾ ਹੋਣੀ ਹੈ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪਿਛਲੇ ਤਿੰਨ ਦਿਨਾਂ ਤੋਂ ਤੇਜ਼ ਬਾਰਿਸ਼, ਹਨੇਰੀ ਝੱਖੜ ਹੈ ਜਿਹੜਾ ਉਹ ਆ ਰਿਹਾ। ਤਾਂ ਤੁਹਾਨੂੰ ਦੱਸ ਦਈਏ, ਇਸ ਸੰਬੰਧੀ ਜਦੋਂ ਸਾਡੀ ਟੀਮ ਦੇ ਵੱਲੋਂ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਝੋਨੇ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ ਤੇ ਇਸ ਨੂੰ ਲੈ ਕੇ ਹੁਣ ਕਿਸਾਨਾਂ ਨੂੰ ਪਾਣੀ ਦੀ ਬੇਹੱਦ ਲੋੜ ਹੈ। ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਬੀਤੇ ਦਿਨ ਜਿਹੜਾ ਕਿ ਲਗਾਤਾਰ ਬਾਰਿਸ਼ ਹੋਈ ਹੈ, ਜਿਸ ਨਾਲ ਪਾਣੀ ਦੀ ਪੂਰਤੀ ਹੈ ਜਿਹੜੀ ਉਹ ਹੋ ਰਹੀ ਹੈ ਤੇ ਨਾਲ ਹੀ ਮਈ ਮਹੀਨੇ ਦੀ ਜੇਕਰ ਗੱਲ ਕਰੀਏ ਤਾਂ ਪੰਜਾਹ ਫੀਸਦੀ ਤੱਕ ਬਾਰਿਸ਼ ਜਿਹੜੀ ਹੁਣ ਤੱਕ ਹੈ ਉਹ ਹੋ ਚੁੱਕੀ ਹੈ। ਤੇ ਮੌਸਮ ਵਿਗਿਆਨੀ ਨੇ ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਡਾਕਟਰ ਕਿੰਗਰਾ ਨੇ ਦੱਸਿਆ ਕਿ ਆਉਂਦੇ ਦਿਨਾਂ ਦੇ ਵਿੱਚ ਵੀ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ Yellow ਅਲਰਟ ਜਾਰੀ ਹੈ ਤੇ ਉਹਨਾਂ ਨੇ ਕਿਹਾ ਕਿ ਹਲਕੀ ਬਾਰਿਸ਼, ਤੇਜ਼ ਹਵਾਵਾਂ ਤੇ ਗਰਜਦੇ ਚਿੱਟੇ ਜਿਹੜੇ ਬੱਦਲ ਨੇ ਉਹ ਛਾਏ ਰਹਿਣਗੇ। ਤਾਂ ਮੌਸਮ ਜਿਹੜਾ ਕਿ ਉਹ ਦਿਨ ਪ੍ਰਤੀ ਦਿਨ ਜਿਹੜਾ ਉਹ ਚੇਂਜ ਹੁੰਦਾ ਰਹੇਗਾ। ਤੇ ਮੌਜੂਦਾ ਤਾਪਮਾਨ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਵੱਧ ਤੋਂ ਵੱਧ ਤਾਪਮਾਨ ਹੈ ਜਿਹੜਾ ਉਨਤਾਲੀ ਡਿਗਰੀ ਦਰਜ ਕੀਤਾ ਗਿਆ, ਜਦੋਂ ਕਿ ਘੱਟ ਤੋਂ ਘੱਟ ਤਾਪਮਾਨ ਇੱਕੀ ਡਿਗਰੀ ਦੇ ਨੇੜੇ ਹੈ। ਦੋਵਾਂ ਹੀ ਤਾਪਮਾਨਾਂ ਦੇ ਵਿੱਚ ਲੱਗੋ ਲਗਭਗ ਜਿਹੜਾ ਇੱਕ ਤੋਂ ਦੋ ਡਿਗਰੀ ਤੱਕ ਦਾ ਜਿਹੜਾ ਆਮ ਨਾਲੋਂ ਜ਼ਿਆਦਾ ਉਹ ਚੱਲਦਾ, ਤਾਂ ਰੋਜ਼ ਜਿਹੜਾ ਮਾੜਾ ਮੋਟਾ ਫਰਕ ਹੈ ਉਹ ਰਿਕਾਰਡ ਕੀਤਾ ਜਾਂਦਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਮੌਸਮ ਦੇ ਨਾਲ ਜੁੜੀ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੈ ਜਿਹੜਾ ਮੌਸਮ ਵਿਭਾਗ ਦੇ ਵੱਲੋਂ Yellow ਅਲਰਟ ਜਾਰੀ ਕੀਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਝੋਨੇ ਦਾ ਸੀਜ਼ਨ ਹੈ ਉਸ ਨੂੰ ਲੈ ਕੇ ਪਾਣੀ ਦੀ ਜ਼ਿਆਦਾ ਕਿਸਾਨਾਂ ਨੂੰ ਜ਼ਰੂਰਤ ਹੈ। ਬੀਤੇ ਦੋ ਤਿੰਨ ਦਿਨਾਂ ਤੋਂ ਪੰਜਾਬ ਦੇ ਵਿੱਚ ਵਧੀਆ ਤਰੀਕੇ ਦੀ ਜਿਹੜੀ ਬਾਰਿਸ਼ ਹੋ ਰਹੀ ਹੈ, ਜਿਸ ਨਾਲ ਪਾਣੀ ਦੀ ਪੂਰਤੀ ਹੈ ਜਿਹੜੀ ਉਹ ਪੂਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਮੌਸਮ ਵਿਭਾਗ ਦੇ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆ ਜਿਹੜਾ ਪੰਜਾਬ ਦੇ ਕਈ ਸੂਬਿਆਂ ਦੇ ਵਿੱਚ ਮੀਂਹ ਪੈ ਸਕਦਾ, ਹਨੇਰੀ ਆ ਸਕਦੀ ਹੈ, ਝੱਖੜ ਤੂਫਾਨ ਆ ਸਕਦੇ ਨੇ। ਜਿਵੇਂ ਕਿ ਬੀਤੇ ਦਿਨ ਤੁਸੀਂ ਦੇਖਿਆ ਪਟਿਆਲਾ ਦੇ ਏਰੀਆ ਦੇ ਵਿੱਚ ਸ਼ਾਮ ਨੂੰ ਕੱਲ ਜਿਹੜੀ ਹਨੇਰੀ ਝੱਖੜ ਆਏ ਨੇ, ਤਾਂ ਉਸ ਦੇ ਵਿੱਚ ਪਟਿਆਲਾ ਦੇ ਜਿਹੜਾ ਕਿ ਆਪਣਾ ਡਕਾਲੇ ਦਾ ਏਰੀਆ, ਪਟਿਆਲਾ ਜ਼ਿਲ੍ਹੇ ਦੇ ਵਿੱਚ ਪੈਂਦਾ ਪਿੰਡ ਡਕਾਲਾ, ਉਸ ਦੇ ਵਿੱਚ ਕੱਲ ਜਿਹੜੀ ਹੈ ਕਾਫੀ ਨੁਕਸਾਨ ਹੋਇਆ। ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਸੜ ਕੇ ਤਬਾਹ ਹੋ ਗਈਆਂ ਕਿਉਂਕਿ ਅੱਗ ਲੱਗ ਗਈ ਸੀ, ਮੌਸਮ ਜਿਹੜਾ ਖਰਾਬ ਹੋ ਗਿਆ ਸੀ, ਹਨੇਰੀ ਝੱਖੜ ਆਇਆ ਤੇ ਕਈ ਪਿੰਡਾਂ ਦੀ ਜਿਹੜੀ ਫਸਲ ਆ ਉਹ ਜਲ ਕੇ ਸਵਾਹ ਹੋ ਗਈ। ਤਾਂ ਇਸ ਵਿਚਾਲੇ ਜਦੋਂ ਸਾਡੀ ਟੀਮ ਦੇ ਵੱਲੋਂ ਗੱਲ ਕੀਤੀ ਗਈ ਡਾਕਟਰ ਪਵਨੀਤ ਕੌਰ ਕਿੰਗਰਾ ਦੇ ਨਾਲ, ਤਾਂ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਮੈਮ, ਕਿਸ ਤਰ੍ਹਾਂ ਦੇ ਮੌਸਮ ਫਿਲਹਾਲ ਚੱਲ ਰਿਹਾ ਹੈਗਾ ਤੇ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੇ ਹਾਲਾਤ ਰਹਿਣਗੇ?
ਅ, ਜੀ ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਉਨਤਾਲੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਇੱਕੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਜਿਹੜਾ ਦਿਨ ਔਰ ਰਾਤ ਦਾ ਟੈਂਪਰੇਚਰ ਨੀਅਰ ਨਾਰਮਲ ਚੱਲ ਰਹੇ ਨੇ। ਔਰ ਇਹਦੇ ਤੋਂ ਬਿਨਾਂ ਅੱਜ ਲੁਧਿਆਣਾ ਦੇ ਵਿੱਚ ਤਿੰਨ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਅ, ਜੇ ਅਸੀਂ ਮਈ ਮਹੀਨੇ ਦੀ ਨਾਰਮਲ ਬਾਰਿਸ਼ ਦੇਖੀਏ ਤਾਂ ਲੁਧਿਆਣਾ ਦੇ ਵਿੱਚ ਮਈ ਦੀ ਨਾਰਮਲ ਬਾਰਿਸ਼ ਤੇਈ ਪੁਆਇੰਟ ਤਿੰਨ ਮਿਲੀਮੀਟਰ ਹੈ ਔਰ ਇਸ ਵਾਰੀ ਜਿਹੜੀ ਬਾਰਾਂ ਪੁਆਇੰਟ ਛੇ ਮਿਲੀਮੀਟਰ ਰਿਕਾਰਡ ਕੀਤੀ ਗਈ ਹੈ। ਔਰ ਜੇ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਜਿਹੜੇ ਇੱਕ ਦੋ ਦਿਨ ਨੇ, ਉਹਨਾਂ ਦੇ ਵਿੱਚ ਕਿਤੇ ਕਿਤੇ ਗਰਜ ਚਮਕ ਹੋ ਸਕਦੀ ਹੈ ਜਾਂ ਤੇਜ਼ ਹਵਾ ਚੱਲ ਸਕਦੀ ਹੈ ਜਾਂ ਹਲਕੀ ਬਾਰਿਸ਼ ਜਾਂ ਹਲਕੇ ਛਿੱਟੇ ਕਿਤੇ ਕਿਤੇ ਪੈ ਸਕਦੇ ਨੇ ਔਰ ਉਹਦੇ ਤੋਂ ਬਾਅਦ ਜਿਹੜੀਆਂ ਕੰਡੀਸ਼ਨਸ ਕਲੀਅਰ ਹੋਣ ਦੀ ਪ੍ਰੈਡਿਕਸ਼ਨ।
ਮੈਮ, ਅਲਰਟ ਵਗੈਰਾ ਵੀ ਜਾਰੀ ਕੀਤਾ ਪੰਜਾਬ ਦੇ ਵਿੱਚ
ਜੀ, ਗਰਜ ਚਮਕ ਔਰ ਤੇਜ਼ ਹਵਾਵਾਂ ਵਾਸਤੇ ਸਪੈਸ਼ਲੀ ਜਿਹੜੇ ਸਾਊਥ ਵੈਸਟਰਨ ਡਿਸਟ੍ਰਿਕਟਸ ਨੇ, ਉਹਨਾਂ ਵਾਸਤੇ ਜਿਹੜਾ Yellow ਅਲਰਟ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ।
ਤੇ ਮੈਮ, ਆਉਂਦੇ ਦਿਨਾਂ 'ਚ ਕਿਸ ਤਰ੍ਹਾਂ ਦਾ ਟੈਂਪਰੇਚਰ ਰਹਿਣ ਵਾਲਾ ਹੈ? ਲੱਗਦਾ ਹੈ ਕਿ ਇਸੇ ਤਰ੍ਹਾਂ ਰਹੂਗਾ ਜਾਂ ਹੋਰ ਵੱਧ ਸਕਦਾ ਆਉਣ ਵਾਲੇ ਦਿਨਾਂ 'ਚ ਟੈਂਪਰੇਚਰ?
ਅਹ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਸਿਗਨੀਫੀਕੈਂਟ ਚੇਂਜ ਤਾਂ ਨਹੀਂ ਐਕਸਪੈਕਟਡ, ਸੋ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਲੱਗਦਾ ਕਿ ਆਉਣ ਵਾਲੇ ਜਿਹੜੇ ਦੋ ਤਿੰਨ ਦਿਨ ਨੇ, ਉਹਨਾਂ ਦੇ ਵਿੱਚ ਬਣੀਆਂ ਰਹਿ ਸਕਦੀਆਂ ਨੇ।
ਮੈਨੂੰ ਲੱਗਦਾ ਵੀ ਜਿੱਦਾਂ ਅਪ੍ਰੈਲ ਮਹੀਨਾ ਕਾਫੀ ਡਰਾਈ ਰਿਹਾ, ਮਾਰਚ ਰਿਹਾ ਤੇ ਹੁਣ ਮਈ ਮਹੀਨੇ 'ਚ ਅ, ਬਾਰਿਸ਼ਾਂ ਸ਼ੁਰੂ ਹੋਈਆਂ ਨੇ, ਸੋ ਅ, ਝੋਨੇ ਦਾ ਸੀਜ਼ਨ ਵੀ ਅਗਲਾ, ਤੋਂ ਕਿਸਾਨਾਂ ਨੂੰ ਇੱਕ ਰਾਹਤ ਕਿਤੇ ਨਾ ਕਿਤੇ ਤੇ ਦੂਜਾ ਲੱਗਦਾ ਵੀ ਫਾਇਦਾ ਅ, ਪਾਣੀ ਜਿਹੜੇ ਘੱਟ ਯੂਜ਼ ਹੋਣਗੇ ਧਰਤੀ ਹੇਠਲੇ ਤੇ ਪਾਣੀ ਨੂੰ ਲੈ ਕੇ।
ਅਹ ਬਿਲਕੁਲ ਜੀ, ਜੇ ਹੁਣ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ ਹੁੰਦੀ ਹੈ ਤਾਂ ਜ਼ਰੂਰ ਉਹਦਾ ਥੋੜਾ ਫਾਇਦਾ ਜਿਹੜਾ ਅੱਗੇ ਝੋਨੇ ਦੀ ਕ੍ਰੌਪ ਨੂੰ ਹੋ ਸਕਦਾ। ਪਰ ਇਸ ਵਾਰੀ ਜੇ ਅਸੀਂ ਬਾਰਿਸ਼ ਦੇਖੀਏ ਤਾਂ ਹਾਲੇ ਤੱਕ ਕੋਈ ਹੈਵੀ ਬਾਰਿਸ਼ ਜਿਹੜੀ ਉਹ ਨਹੀਂ ਹੋਈ ਹੈਗੀ। ਸਿਰਫ ਬਾਰਾਂ ਪੁਆਇੰਟ ਛੇ ਮਿਲੀਮੀਟਰ ਬਾਰਿਸ਼ ਹੁਣ ਤੱਕ ਮਈ ਦੇ ਮਹੀਨੇ 'ਚ ਰਿਕਾਰਡ ਕੀਤੀ ਗਈ ਹੈ, ਜਦੋਂ ਕਿ ਨਾਰਮਲ ਜਿਹੜੀ ਅਹ ਲੁਧਿਆਣਾ ਦੀ ਮਈ ਮਹੀਨੇ ਦੀ ਬਾਰਿਸ਼ ਤੇਈ ਪੁਆਇੰਟ ਤਿੰਨ ਮਿਲੀਮੀਟਰ ਹੈ।
ਲੱਗਦਾ ਮੈਮ ਕਿ ਆਪ ਮੰਥ ਐਂਡ ਤੱਕ ਜਾਂ ਹੋਰ ਅ, ਮਤਲਬ ਐਵਰੇਜ ਤੱਕ ਹੋ ਸਕਦੀ ਹੈ ਜਾਂ ਇੱਕ ਦੋ ਸਪੈਲ ਅਗਰ ਹੋਰ ਆਉਂਦੇ ਆ ਤਾਂ ਜਿੱਦਾਂ?
ਅ, ਬਿਲਕੁਲ ਜੀ, ਜਿਵੇਂ ਅਸੀਂ ਹੁਣ ਦੇਖੀਏ ਤਾਂ ਲਗਭਗ ਪੰਜਾਹ ਪਰਸੈਂਟ ਜਿਹੜੀ ਨਾਰਮਲ ਦੀ ਹੋ ਚੁੱਕੀ ਹੈ। ਸੋ ਜੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਰਹਿੰਦੀਆਂ ਨੇ ਤਾਂ ਲੱਗਦਾ ਕਿ ਨੀਅਰ ਨਾਰਮਲ ਜਿਹੜੀ ਮਈ ਦੇ ਮਹੀਨੇ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ।